ਠੀਕ ਹੈ ਜੀ, ਆ ਜਾਓ, ਇੱਧਰ ਆ ਜਾਓ ਤੁਸੀਂ। ਇਹ ਹੈ ਜੀ ਗੁਰਚਰਨ ਸਿੰਘ, ਕਿਹੜੇ ਪਿੰਡ ਦੇ ਆ ਜੀ?
ਸੈਂਸਵਾਲ ਦੇ।
ਸੈਂਸਵਾਲ ਦੇ ਆ ਜੀ ਗੁਰਚਰਨ ਸਿੰਘ। ਲਗਾਤਾਰ ਇਹ ਉੱਧਰ ਆਲੇ ਪਾਸੇ ਆ ਜਿਹੜਾ ਰਸਤਾ ਵਸਤਾ ਪਜਾ ਰਹੇ ਜੀ ਲਗਾਤਾਰ। ਕਿੰਨਵਾਂ ਗੇੜਾ, ਪਹਿਲਾ ਹੀ ਹੈ?
ਨਾ, ਤੀਆ ਚੌਥਾ ਗੇੜਾ ਜੀ।
ਤੀਆ ਚੌਥਾ ਗੇੜਾ ਹੈ।
ਇਹ ਕਣਕ ਵੀ ਮੇਰੀ, ਆਟਾ ਮੇਰਾ ਹੀ ਆ, ਮੈਂ ਦਾਣੇ ਕਰਦਾ।
ਅੱਛਾ, ਉੱਧਰ ਪਜਾ ਕੇ ਆਣਾ।
ਹਾਂਜੀ, ਹਾਂਜੀ।
ਇਹ ਸਵੇਰ ਦਾ ਤੀਆ ਚੌਥਾ ਹੋਣਾ ਜੀ। ਅੱਛਾ। ਲਗਾਤਾਰ ਨਹੀਂ, ਸਵੇਰ ਦਾ ਤੀਆ ਚੌਥਾ ਹੋਣਾ ਜੀ ਇਹਦਾ।
ਸਵੇਰ ਦਾ ਤੀਆ ਚੌਥਾ।
ਹਾਂਜੀ, ਹਾਂਜੀ।
ਉਦਣ ਦੇ ਤਾਂ 200-300 ਟੱਪ ਗਿਆ ਹੋਣਾ ਗੇੜਾ।
ਅੱਛਾ।
ਬਹੁਤ ਗੇੜੇ ਲਾ
ਬਹੁਤ ਗੇੜੇ ਲੱਗ ਗਏ। ਅਗਨ ਮੋੜ ਮੈਂ ਘੁੰਮਦਾ ਰਿਹਾ, ਸਾਰੇ ਮੈਡਮ ਲੈ ਗਿਆ। ਹਾਂ। ਨੀਲੀ ਬਿੱਲੀ ਤੱਕ ਗਿਆ।
ਸਾਰੇ ਘੁਮਾਏ?
ਸਾਰੇ ਹੀ।
ਅੱਗੇ ਨੂੰ ਹੋ ਜਾਓ, ਆਵਾਜ਼ ਆ ਜਾਵੇ ਤਾਂ ਹੀ ਆਵਾਜ਼ ਦੀ। ਤੁਹਾਨੂੰ ਸਾਰਾ ਕੁਝ ਦੱਸ ਦਿਓ, ਕਿਆ ਕਿਆ ਪਜਾਈ ਜਾਂਦੇ ਉੱਧਰ?
ਬਸ ਯਾਰ, ਜੋ ਸਮਾਨ ਅਗਲੇ ਲੋੜ ਆ, ਪਜਾਈ, ਖੰਡ ਖੁੰਡ ਹੋਵੇ।
ਹਾਂਜੀ।
ਜਿੰਨਾ ਕੁ ਸਰਦਾ ਪਜਾਈ ਆਏ ਆ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਹੋਰ ਵੀ ਸਮਾਨ ਪਜਾਈ ਜਾਂਦੇ?
ਹੋਰ, ਹੋਰ, ਜਿੰਨਾ ਕੁ ਸਾਡਾ ਸਰਦਾ ਓਨਾ ਕਰੀ ਜਾਂਦੇ ਸੇਵਾ ਅਸੀਂ।
ਜੇ ਕੋਈ ਲੋੜ ਹੋਵੇ ਕਿਸੇ ਨੂੰ ਦੂਜੀ?
ਸ਼ਰਾਬ ਦੀ? ਹਾਂ। ਉਹ ਵੀ ਪਜਾਈ ਦੀ ਜੀ, ਉਹ ਵੀ ਪਜਾਈ ਦੀ, ਝੂਠ ਨਹੀਂ ਕਹਿਣਾ। ਅੱਛਾ। ਉਹ ਵੀ ਪਜਾਈ ਦੀ, ਉਹ ਵੀ ਕੋਲੋਂ ਪਜਾਈ ਦੀ, ਕਿਤੇ ਪੈਸੇ ਨਹੀਂ ਲਈਦਾ।
ਅੱਛਾ।
ਹਾਂ, ਫ੍ਰੀ ਸੇਵਾ ਕਰੀ ਦੀ।
ਕਿੱਧਰੋਂ ਆ ਗਏ ਏਦਾਂ ਵੀ ਆਹ ਸੇਵਾ ਕਰੀ ਜਾਵੇ ਹੁਣ?
ਇਹ ਮੈਂ ਕੁਦਰਤੀ ਪਹਿਲਾਂ ਤੇ ਲਿਆ ਨਾ ਮੇਰੀ।
ਅੱਛਾ।
ਹਾਂਜੀ, ਮੈਂ ਤਾਂ ਪਹਿਲਾਂ 23 ਚ ਵੀ ਬਹੁਤ ਸੇਵਾ ਕੀਤੀ ਜੀ।
ਅੱਛਾ।
ਹਾਂਜੀ।
ਕੋਈ ਪਰਵਾਹ ਨਹੀਂ ਹੈ?
ਨਾ, ਕੋਈ ਪਰਵਾਹ ਨਹੀਂ, ਰੱਬ ਦੇ।
ਇੰਨਾ ਪਾਣੀ ਹੈ ਕਿ ਐਵੇਂ।
ਉਹ ਰੱਬ ਦਿੰਦਾ, ਨੀਲੀ ਛੱਤ ਵਾਲਾ ਦਿੰਦਾ ਪੈਸੇ ਮੈਨੂੰ।
ਅੱਛਾ।
ਹੋਰ, ਹੋਰ।
ਉਹ ਇਹਦੀ ਬਲੱਡ ਲਾਈਨ ਦਾ ਵੀ ਫਰਕ, ਇਹਦਾ ਜਿਹੜਾ ਗਾਹਾਂ ਬੱਚੇ ਹੈ, ਹਾਂ ਜੀ। ਬੱਚਿਆਂ ਨੂੰ ਵੀ ਇੱਦਾਂ ਆ ਜੀ। ਹਾਂਜੀ। ਇਹ ਮੁੰਡਾ ਬਾਹਰ ਚਲ ਗਿਆ, ਮੈਂ ਕਹਿੰਦਾ ਸਾਰਾ ਪਿੰਡ ਜਿੱਥੋਂ ਕੋਈ ਕਹਿ ਦਿੰਦਾ ਤਾ, ਹਾਂ ਜੀ, ਵੀ ਆਹ ਕਿਹਦੇ ਨਾਲ ਜਾਣਾ, ਕੋਈ ਦਵਾਈ ਲਿਆਣੀ, ਕਿਸੇ ਨੂੰ ਕੁਛ ਕਰਨਾ, ਉਹ ਵੀ ਮੁੰਡਾ ਇੱਥੇ ਦਾ ਹੁਣ ਬਾਹਰ ਚਲ ਗਿਆ, ਦੂਆ ਮੁੰਡਾ ਵੀ ਇੱਥੇ ਹੈ। ਇਹ ਤਕਰੀਬਨ ਇਹਨਾਂ ਦਾ ਸਾਰਾ ਟੱਬਰ ਹੈ। ਪਿੰਡ 'ਚ ਜੇ ਕੋਈ ਲੜਿਆ ਵਾ ਕਿਸੇ ਨਾਲ, ਰੋਟੀ ਇਹਦੇ ਘਰਾਂ ਤੇ ਜਾਊਗੀ। ਪਿੰਡ 'ਚ ਕੋਈ ਸਿਆਣਾ ਲੜਿਆ ਵਾ, ਰੋਟੀ ਇਹਦੇ ਘਰਾਂ ਤੇ ਜਾਊਗੀ, ਉਹ ਕਿਸੇ ਨੂੰ ਪਤਾ ਵੀ ਨਹੀਂ ਹੋਊਗਾ। ਅੱਛਾ। ਠੀਕ ਹੈ, ਇਹ ਬਾਕੀ ਇਹਨਾਂ ਦੀ ਜਿਹੜੀ ਸਿਫਤ ਬਣਦੀ ਹੈ, ਇਦਾਂ ਹੀ ਹੈ। 2, 4-4 ਮਹੀਨੇ ਮਤਲਬ ਜੇ ਉਹ ਘਰਾਂ ਤੇ ਲੜਿਆ ਵਾ ਤੇ ਰੋਟੀ ਇਹਦੇ ਘਰਾਂ ਤੇ ਜਾਂਦੀ ਰਹਿੰਦੀ, ਕਿਸੇ ਨੂੰ ਪਤਾ ਨਹੀਂ ਵੀ ਰੋਟੀ ਇਹਦੇ ਘਰਾਂ ਤੇ ਜਾਇਆ ਕਰਦੀ, ਚੁੱਪੇ ਜਾ ਕੇ ਦੇ ਆਂਦੇ।
ਕਦੇ ਅਹਿਸਾਨ ਵੀ ਨਹੀਂ ਜਤਾਇਆ?
ਮੈਂ ਕਹਿੰਦਾ
ਨਾ, ਅਹਿਸਾਨ ਕਾਹਦਾ ਜੀ, ਇਹ ਸੇਵਾ ਇਹ।
ਜਿਹੜੀ ਬੰਦੇ ਦੀ ਬਹੁਤ
ਸੇਵਾ।
ਬੰਦਾ ਕਹਿੰਦਾ ਯਾਰ ਮੈਂ ਕਿੰਨਾ ਦੇਈ ਜਾਵਾਂ ਆਪਣੇ ਘਰਾਂ ਤੇ।
ਨਹੀਂ, ਉਹ ਰੱਬ ਦਿੰਦਾ ਜੀ, ਮੈਂ ਕੋਲੋਂ ਥੋੜ੍ਹਾ ਦਿੰਦਾ, ਰੱਬ ਦਿੰਦਾ। ਉਹ ਨੀਲੀ ਛੱਤ ਵਾਲਾ ਦਿੰਦਾ ਜੀ।
ਯਾਰ ਜੇ ਆਹ ਸੋਚ ਨੂੰ ਕੌਣ ਮਾਰ ਦੂਗਾ ਪੰਜਾਬ 'ਚ? ਜੇ ਆਹ ਸੋਚ ਹੈ, ਕੌਣ ਡੋਬ ਦੂਗਾ ਪੰਜਾਬ ਨੂੰ? ਆਹ ਦੇਖ ਲਓ, ਮੈਂ ਕਹਿੰਦਾ ਦੋ ਦਿਨ ਰੋਟੀ ਖਾਣੀ ਔਖੀ ਹੋ ਜਾਂਦੀ। ਉਹ ਕਹਿੰਦਾ ਲਗਾਤਾਰ ਮੇਰੇ, ਉਹ ਵੀ ਐਵੇਂ ਕਹਿੰਦਾ ਨਹੀਂ, ਬੰਦਾ ਇੱਕ ਚੀਜ਼ ਦਿੰਦਾ ਜਾਂ ਕਹਿੰਦਾ ਮੈਂ ਦੇ ਕੇ ਆਇਆ, ਮੇਰੀ ਫੋਟੋ ਲਾ ਦਿਓ, ਮੇਰੀ ਵੀਡੀਓ ਪਾ ਦਿਓ, ਮੈਂ ਦਿੱਤਾ, ਮੈਂ ਦਿੱਤਾ, ਕੰਬਲ ਦਿੱਤੇ, ਮੈਂ ਦਿੱਤੇ, ਐਂ ਹੁੰਦਾ।
ਨਾ, ਮੈਂ ਤਾਂ ਕੁਛ ਵੀ ਨਾ ਦਿੱਤਾ ਜੀ, ਮੈਂ ਨਾ ਫੋਟੋ ਪਾਇਓ, ਮੈਂ ਆਪਣੀ ਸੇਵਾ ਕਰਨੇ ਵਾਲਾ। ਜਿਹੜੀ ਹੁਣ ਭਾਰ ਲੱਗਿਆ, ਬਾੜ ਵੱਧ ਹੈ।
ਠੀਕ ਹੈ ਜੀ।
ਹਾਂਜੀ, ਹਾਂਜੀ।
ਉਹ ਗੱਲ ਦੇਖੋ, ਅਗਲਾ ਭਾਰ ਲੱਗਿਆ, ਮੈਂ ਜਾਣਾ ਤਾਂ ਮੇਰੀ ਫੋਟੋ ਵੀ ਨਾ ਪਾ ਦਿਓ। ਇਹ ਜਿਹੜੀ ਐਦਾਂ ਦੀ ਸੇਵਾ, ਪਤਾ ਨਹੀਂ ਕਿੰਨੇ ਕੁ ਲੋਕ ਹੋਣੇ ਇਹੋ ਜਿਹੇ ਜਿਹੜੇ ਐਦਾਂ ਸੇਵਾ ਕਰਦੇ।
ਇੱਥੇ ਦੇਖ ਲਓ, ਕੋਈ ਇੱਕ ਚੀਜ਼ ਚਮਚਾ ਵੀ ਦੇਵੇ ਤਾਂ ਵੀ ਕਹਿੰਦਾ ਮੇਰੇ ਨਾਂ ਲਿਖ ਦਿਓ ਵੀ ਮੈਂ ਚਮਚਾ ਦਿੱਤਾ ਜੀ।
ਇੱਦਾਂ ਹੈ ਜੀ, ਪੱਖਿਆਂ ਪਰ ਵੀ ਤਕਰੀਬਨ ਨਾਂ ਲਿਖਾ ਦਿੰਦੇ ਆ। ਇੱਕ ਪੱਖਾ ਹੁੰਦਾ ਚਾਰ ਪਰਾਂ ਪਰ, ਤਿੰਨ ਪਰਾਂ ਪਰ, ਉਹਦੇ ਤਿੰਨ ਤਿੰਨ ਨਾਂ ਹੁੰਦੇ ਆ। ਇਹਦੇ ਵਾਕਈ ਜੀ ਗੁਰਚਰਨ ਸਿੰਘ ਦੀ ਇਹ ਸਿਫਤ ਹੈ ਜੀ। ਪਿੰਡ 'ਚ ਜਿਹੜੀ ਤੁਹਾਨੂੰ ਗੱਲ ਦੱਸੀ ਹੈ ਵੀ ਕੋਈ ਘਰ 'ਚ ਲੜਿਆ ਵਾ ਏ, ਇੱਕ ਇੱਕ ਮਹੀਨਾ ਸਾਨੂੰ ਪਤਾ ਵੀ ਬਾਅਦ ਵਿੱਚ ਪਤਾ ਲੱਗਿਆ ਵੀ ਰੋਟੀ ਕਿੱਥੋਂ ਆਉਂਦੀ ਹੈ। ਚੁੱਪੇ ਜਾ ਕੇ ਰੋਟੀ ਦੇ ਆਉਂਦੇ ਆ। ਜੇ ਕਿਤੇ ਆਲਾ ਦੁਆਲਾ ਕੋਈ ਆ ਜਾਵੇ, ਘਰਾਂ ਨੂੰ ਨਹੀਂ ਫੋਨ ਕਰ ਦੇਣਾ ਵੀ 10 ਬੰਦਿਆਂ ਦੀ ਰੋਟੀ ਬਣਾ ਦਿਓ, 20 ਦੀ ਬਣਾ ਦਿਓ, ਪਰੌਂਠੇ ਬਣਾ ਦਿਓ। ਇਹਦੀ ਮਤਲਬ ਸਾਰੇ ਪਿੰਡ 'ਚ ਇਹਦੀ ਸੇਵਾ, ਆਲਾ ਦੁਆਲਾ ਬੇਲਿਆਂ 'ਚ ਵੀ, ਕਿਤੇ ਵੀ ਬੇਲਿਆਂ 'ਚ ਨਾਂ ਪੁੱਛ ਲਿਓ ਗੁਰਚਰਨ ਸਿੰਘ ਕੌਣ ਹੈ, ਚਰਨੂ। ਹਾਂ। ਠੀਕ ਹੈ, ਉਹਨਾਂ ਦੇ ਘਰ ਦਾ, ਹਰੇਕ ਦੇ ਘਰ ਦਾ ਮੈਂਬਰ ਹੈ ਜੀ ਬੇਲਿਆਂ ਦੇ, ਲਗਾਤਾਰ ਸੇਵਾ 'ਚ ਲੱਗਿਆ।
ਮੈਂ ਨਾ ਮਜ਼ਾਕ ਵਿੱਚ ਪੁੱਛ ਰਿਹਾ, ਮੈਂ ਕਿਹਾ ਇਹ ਕਿਹਨੂੰ ਦਾਰੂ ਦੂਰੂ ਚਾਹੀਦੀ ਹੋਵੇ, ਕਹਿੰਦਾ ਝੂਠ ਨਹੀਂ ਕਹਿਣਾ ਵੀ ਪਜਾ ਦਈਦੀ।
ਨਹੀਂ, ਨਹੀਂ, ਪਜਾ ਦਿੰਦਾ ਜੀ, ਜੋ ਚੀਜ਼ ਚਾਹੀਦੀ ਹੈ। ਦੇਖੋ ਜੀ, ਜਿਹੜਾ ਪੀਣੇ ਵਾਲਾ ਬੰਦਾ ਹੈ, ਉਹਨਾਂ ਦਾ ਕਿਤੇ ਨਾ ਕਿਤੇ ਹੱਲ ਕਰਨਾ ਹੀ ਹੈ। ਹੁਣ ਰਸਤਾ ਬੰਦ ਹੈ, ਇਹ ਹਰੇਕ ਤਰ੍ਹਾਂ ਦੀ ਸੇਵਾ, ਦਵਾਈਆਂ ਤੇ ਲੈ ਕੇ ਹਰੇਕ ਤਰ੍ਹਾਂ ਜੋ ਇਹਨੂੰ ਕਹਿਤਾ, ਇਹ ਅਗਲੇ ਦਾ ਮਤਲਬ ਹੀ ਨਾ ਚੀਜ਼ ਪਹੁੰਚਾਣੀ ਹੈ।
ਨਹੀਂ ਤਾਂ ਬੰਦਾ ਐਦਾਂ ਚੀਜ਼ ਮੰਗ ਲਵੇ ਨਾ ਕੋਈ ਵੀ ਮੈਨੂੰ ਆਹ ਲਿਆ ਦਿਓ, ਉੱਧਰ ਦੁਨੀਆ ਮਰਨ ਲੱਗੀ, ਤੈਨੂੰ ਆਹ ਪਿਆ, ਇਹ ਕੋਈ ਪਰਵਾਹ ਨਹੀਂ, ਉਹ ਵੀ ਦੇਣ ਚੱਲ ਜਾਂਦਾ।
ਕੋਈ ਪਰਵਾਹ ਨਹੀਂ ਜੀ, ਕੋਈ ਪਰਵਾਹ ਨਹੀਂ।
ਕਹਿੰਦਾ ਪੈਸੇ ਵੀ ਨਹੀਂ ਲੈਂਦਾ।
ਆਪਣੇ ਕੋਲ ਤੇ ਪੈਸੇ ਖਰਚ ਕੇ ਵੀ ਦਿੰਦਾ ਜੀ ਇਹ। ਵਾਹ ਜੀ। ਹਾਂਜੀ, ਹਾਂਜੀ।
ਜਦੋਂ ਤੱਕ ਪੰਜਾਬ ਦੇ ਵਿੱਚ ਅਜਿਹੇ ਲੋਕ ਹੈਗੇ ਤਾਂ ਕੀ ਲੱਗਦਾ ਤੁਹਾਨੂੰ, ਮਾਰ ਲੋਗੇ ਪੰਜਾਬ ਨੂੰ, ਸੁੱਟ ਲੋਗੇ ਪੰਜਾਬ ਨੂੰ? ਆਏਂ ਨਹੀਂ ਪੰਜਾਬ ਡਿੱਗਦਾ। ਇਹੋ ਜਿਹੇ ਨੌਜਵਾਨ ਵੀ ਹੈਗੇ ਆ ਪੰਜਾਬ ਦੇ ਵਿੱਚ। ਹੁਣ ਜਿੱਦਾਂ ਸਰਪੰਚ ਸਾਹਿਬ ਹੁਣ ਬੱਚੇ ਲੈ ਕੇ ਆਏ ਮਨਦੀਪ, ਜਿਹਨਾਂ ਹੁਣ ਫੋਨ ਫੜਿਆ ਵੀ ਬੱਚੇ ਨੂੰ ਵਿਚਾਰਾ ਚੁੱਕ ਕੇ ਤੁਰਿਆ ਫਿਰਦਾ, ਇੱਕ ਉਹ ਆਟਾ ਲੈ ਕੇ ਤੁਰਿਆ ਫਿਰਦਾ। ਅੱਜ ਦਿਨ ਦਾ ਹਜੇ 2-3 ਵਜੇ ਹੋਣੇ, ਚੌਥਾ ਗੇੜਾ ਉਹਦਾ।
ਇਹਨਾਂ ਦੀ ਬੇਟੀ ਦੇ ਵਿਆਹ ਵਿੱਚ 25-25 ਕਿੱਲਿਆਂ ਦੇ ਮਾਲਕ ਬੇਲੇ ਵਾਲੇ ਨਾ ਵੇਟਰ ਬਣ ਕੇ ਕੰਮ ਕਰਦੇ ਰਹੇ, ਕੱਲੇ ਕੱਲੇ ਨੂੰ ਮਤਲਬ ਪਲੇਟਾਂ 'ਚ ਪਾ ਪਾ ਕੇ ਸਮਾਨ ਫੜਾਉਂਦੇ ਰਹੇ। ਇਸ ਬੰਦੇ ਦੀ ਇੰਨੀ ਬਣੀ ਵੀ ਹੈ, ਤੁਸੀਂ ਕਦੇ ਬੇਲਿਆਂ ਜਾ ਕੇ ਪੁੱਛੋ ਇਹਦੇ ਚਰਨੂ ਨਾਂ ਚੇਤਾ ਰੱਖਿਓ ਵੀ ਚਰਨੂ ਕੌਣ ਹੈ ਜੀ।
ਵਾਹ ਜੀ ਵਾਹ।
ਹਾਂਜੀ, ਹਾਂਜੀ।
ਜੀਵਨ ਹੋਵੇ ਤਾਂ ਇਹੋ ਜਿਹਾ। ਆਹ ਪੰਜਾਬ ਦੇ ਲੋਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।